ਹਾਲਿਕਾ ਤੋਂ ਰਵਲਿਓ ਅੰਬਸਦ ਕੀ ਕਰ ਰਹੀ ਥੋੜਾ ਮੇਰੇ ਨਾਲ ਇੱਕ ਮੁੰਡਾ ਸੀ ਮੁੰਡੇ ਨੇ ਇਦਾਂ ਮੈਨਾਂ ਵਿਆਹ ਦੀ ਤਰੀਕ ਰੱਖੀ ਵਿਆਹ ਦੀ ਤਰੀਕ ਤੋਂ ਅੱਜ ਮੁੱਕਰ ਗਿਆ ਜਿਹੜਾ ਮੁੰਡਾ ਦੇ ਗੁਰਪ੍ਰੀਤ ਸਿੰਘ ਕਿੱਦਾਂ ਦਾੜਣਾ ਬੜੀ ਗੱਲ ਉਹ ਚੱਚੇ ਚਾਹੰਦੇ ਸੀ ਮੈਂ ਵੀ ਚੱਚੇ ਜਾਨੀ ਸੀ ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਝੋੜੇ ਦਾ ਤੇ ਇਦਾਂ ਹੀ ਹੁੰਦੇ ਸੀ ਤੇ ਮੈਂ ਵੀ ਜਾਣਦੀ ਹੁੰਨੀ ਸੀ ਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤੇ ਉਹ ਕਹਿੰਦਾ ਸਹੀ ਮੈਂ ਤੈਨ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਮੈਂ ਕਿਹਾ ਮੈਂ ਤੈਨੂੰ ਪਿਆਰ ਨਹੀਂ ਕਰਦੀ ਤੇ ਇਦਾਂ ਮੇਰੇ ਪਿੱਛੇ ਆਉਣਾ ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ ਤੇ ਮੈਨੂੰ ਗੁੱਸਾ ਚੜਨਾ ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ ਨੇ ਮੈਨੂੰ ਦੱਸਣ ਨਹੀਂ ਦੇਣਾ ਇਹਨੇ ਕਹਿਣਾ ਮੈਂ ਤੇਨਾ ਵਿਆਹ ਕਰਾਉਣਾ ਮੈਂ ਤੂੰ ਮੇਨਾ ਮੇਰੇ ਨਾਲ ਗੱਲਬਾਤ ਕਰ ਇਦਾਂ ਮੈਂ ਕਿਹਾ ਨਹੀਂ ਮੈਂ ਇਹਨਾਂ ਤੇ ਨਾਲ ਗੱਲਬਾਤ ਕਰਨੀ ਤੂੰ ਮੈਂ ਮੈਨੂੰ ਤੇ ਤੇ ਯਕੀਨ ਨਹੀਂ ਆ ਇਨੇ ਤਾਂ ਮੈਨੂੰ ਆਪਣੇ ਪਿਆਰ ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ ਝੂਠੇ ਵਾਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਨਾਂ ਵਿਆਹ ਕਰਾਉਣਾ ਕਿ ਮੈਂ ਪੰਜ ਸਾਲਾਂ ਬਾਅਦ ਪੱਕਾ ਤੇਨਾਂ ਵਿਆਹ ਵਿਆਹ ਕਰਾਉਣਾ ਵਾ ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ ਸਾਡੇ ਘਰੇ ਆਣ ਜਾਣ ਕਿਸ ਤਰ੍ਹਾਂ ਆਇਆ ਜੀ ਸਾਡੇ ਘਰੇ ਆਣ ਜਾਣ ਉਹ ਚਰਚੇ ਚਾਂਦੇ ਸੀ ਤੇ ਅਸੀਂ ਵੀ ਜਾਂਦੇ ਸੀ ਐਨੇ ਹੀ ਜਾਣੇ ਉਹ ਹੁੰਦੇ ਹੁੰਦੇ ਸੀ ਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਤੇ ਮੇਰੀ ਮੰਮਾ ਵੀ ਜਾਣ ਲੱਗ ਪਈ ਹੌਲੀ ਹੌਲੀ ਨਹੀਂ ਚਰਚੇ ਚ ਤੇ ਚਰਚੇ ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਦੇ ਪੇ ਅਸੀਂ ਵੀ ਜਾਣ ਦੇ ਪੇ ਤੇ ਮੇਲ ਮਲਾਪ ਹੋ ਗਿਆ ਤੇ ਇਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਨੀ ਆ ਤੇ ਉਹ ਉਹਨਾਂ ਦੇ ਘਰੇ ਗਏ ਉਹਨਾਂ ਦੇ ਮਾਪੇ ਮੰਨ ਵੀ ਗਏ ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ ਉਹ ਕਹਿੰਦੇ ਨਾ ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਕੀ ਨਹੀਂ ਪ੍ਰੋਬਲਮ ਵਿਆਹ ਤੋਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ ਉਹ ਉਮਦਾ ਰਿਹਾ ਇਸ ਤਰ੍ਹਾਂ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ ਬਾਅਦ ਵਿੱਚ ਵਿਆਹ ਦੀ ਇਹ ਵਿਆਹ ਤੋਂ ਮੁਕਰ ਗਿਆ ਤੇ ਜਦੋਂ ਇਹ ਵਿਆਹ ਤੋਂ ਮੁਕਰਿਆ ਤੇ ਮੈਂ ਆਪਣੀ ਗੁੱਸੇ ਚ ਆ ਕੇ ਮੈਂ ਮੈਂ ਪਹਿਲਾਂ ਮਾਰੀ ਚੱਲੀ ਸੀ ਮੈਂ ਮਰਨ ਤੋਂ ਬਚੀ ਮੈਂ ਫਿਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ ਉੱਥੇ ਦਰਖਾਸਤ ਦੇ ਦਿੱਤੀ ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ ਘਰ ਦੇ ਵੀ ਕਹਿੰਦੇ ਸੀ ਬੇਦਖਲ ਕੀਤਾ ਉੱਥੇ ਪੇਸ਼ ਨਹੀਂ ਜਦੋਂ ਹੋਇਆ ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ ਮੈਂ ਵਿਆਹ ਕਰਾਉਣਾ ਚਾਹੁੰਦਾ ਹਾਂ ਹਾਂਜੀ ਵਿਆਹ ਦੀ ਤਰੀਕ ਵੀ ਰੱਖ ਲਈ ਸਭ ਕੁਝ ਹੋ ਗਿਆ ਦੇ ਬਾਅਦ ਵਿੱਚ 3 ਮਹੀਨੇ ਬਾਅਦ ਵਿਆਹ ਹੀ ਮੇਰਾ ਵਿਆਹ ਮਾਰਚ ਦੀ 30 ਤਰੀਕ ਨੂੰ ਹੀ ਤੇ 30 ਤਰੀਕ ਤੋਂ 3 ਮਹੀਨੇ ਨੇ ਮੈਨੂੰ ਇੱਕ ਫੋਨ ਨਹੀਂ ਕੀਤਾ ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ ਕਿੱਦਾਂ ਜਾਂ ਕਿੱਥੇ ਐ ਜਾਂ ਕਿੱਦੇ ਨਹੀਂ ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ ਕਿੱਦਾਂ ਕੁਝ ਵੀ ਨਹੀਂ ਕੀਤਾ 29 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ 30 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਕੱਲ ਵਿਆਹ ਵਾ ਤੇ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀ ਐ ਦਿਨ ਵੀ ਤੁਸੀਂ ਦੱਸੋ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਜਦ ਮੈਨੂੰ ਪੁੱਛਿਆ ਤੇ ਮੈਂ ਕਿਹਾ ਵੂਮਨ ਸੈੱਲ ਚ ਆ ਜਾਓ ਉੱਥੇ ਮਿਲਾਂਗੇ ਤੇ ਉੱਥੇ ਐਂ ਹੀ ਪਹੁੰਚੇ ਸਾਰਾ ਟੱਬਰ ਮੈਂ ਸਾਰਾ ਕੁਝ ਲੈ ਗਏ ਮੈਂ ਆਪਣਾ ਸਮਾਨ ਵੀ ਲੈ ਗਈ ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਗਈ ਉਹ ਉੱਥੇ ਆਇਆ ਹੀ ਨਹੀਂ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚੇ ਚ ਆਇਆ ਸਾਡੇ ਘਰ ਦੇ ਲੱਗ ਗਏ ਉਹ ਕੋਈ ਨਹੀਂ ਹਾਂ ਉਹਨਾਂ ਨੇ ਮਨਾ ਕੀਤਾ ਕੀ ਕਰਨ ਲੱਗਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨਾਂ ਨੇ ਉਨੇ ਮੈਨਾਂ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹੀ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ ਕੀ ਲੱਗਦਾ ਜਦੋਂ ਮਰਦੀਆਂ ਸੋਹਾਂ ਖਾਂਦੀਆਂ ਸੀ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਭਾਈਆਂ ਉਹਨੇ ਨਹੀਂ ਨਭਾਈਆਂ ਉਹ ਵੀ ਤਾਂ ਉਹ ਪਿਆ ਕਰਦਾ ਕਿ ਜੇ ਤੁਸੀਂ ਉਹਨੂੰ ਪਿਆ ਕਰਦੇ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ। ਵੂਮਨ ਸੈਲ ਜਾਣ ਦੀ ਕੀ ਲੋੜ ਗਈ? ਕਿਉਂ? ਉੱਥੇ ਪਹੁੰਚੇ। ਵੂਮਨ ਸੈਲ 'ਚ ਮੈਂ ਐਸੇ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ। ਤੁਸੀਂ ਉੱਥੇ ਦਿਖਾ ਦਿੱਤੀ ਹੋਈ ਨਹੀਂ ਦਖਲਾਫ। ਹਾਂਜੀ ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸੰਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ। ਕੀ ਉਹਨਾਂ ਨੇ ਲਗਾ ਲਾ ਦਿੱਤਾ? ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇੰਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਕੋਸ਼ਿਸ਼ ਵੀ ਨਹੀਂ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ ਉਸ ਦਿਨ ਸਾਰੇ ਆਪਣੀ ਕਰਕੇ ਲੱਗ ਗਏ ਉਹ ਉੱਥੇ ਆਇਆ ਹੀ ਨਹੀਂ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚੇ ਚ ਆਇਆ ਸਾਡੇ ਘਰ ਦੇ ਲੱਗ ਗਏ ਉਹ ਕੋਈ ਨਹੀਂ ਮੈਨੂੰ ਮਨਾ ਕੀਤਾ ਕੀ ਕਰਨਗਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨਾਂ ਨੇ ਉਨੇ ਮੈਨਾਂ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹ ਹੀ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਦਵਚਾਲੇ ਛੱਡ ਦਿੱਤਾ ਕਿ ਲੱਗਦਾ ਜਦੋਂ ਮਰਦੀਆਂ ਸੋਹਾਂ ਖਾਦੀਆਂ ਸੀ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਿਭਾਈਆਂ ਉਹਨੇ ਨਹੀਂ ਨਿਭਾਈਆਂ ਉਹ ਵੀ ਤਾਂ ਲੋਕ ਐ ਕਰਦਾ ਕਿ ਜੇ ਤੁਸੀਂ ਉਹਨੂੰ ਕਿਆ ਕਰਦੇ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ। ਵੂਮਨ ਸਲ ਜਾਣ ਦੀ ਕੀ ਲੋੜ ਗਈ? ਕਿਉਂ ਉਹਥੇ ਪਹੁੰਚੀ? ਵੂਮਨ ਸਲ 'ਚ ਮੈਂ ਐਸੇ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ। ਤੁਸੀਂ ਉੱਥੇ ਦਰਖਾਸਤ ਦਿੱਤੀ ਹੋਈ ਨਹੀਂ ਖਿਲਾਫ? ਹਾਂਜੀ ਮੈਂ ਉਹਦੇ ਖਿਲਾਫ ਦਰਖਾਸ਼ਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸੰਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ। ਕੀ ਉਹਨਾਂ ਨੇ ਦਰਖਾਸਤਾਂ ਕੀਤਾ? ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇੰਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਕੁਛ ਵੀ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ ਉਸ ਦਿਨ ਮੈਨੂੰ ਰਾਤ ਕਹਿੰਦਾ ਕਿ ਮੈਂ ਤੈਨੂੰ ਰਾਜਸਥਾਨ ਰੱਖਣਾ ਰਾਜਸਥਾਨ ਰੱਖਣਾ ਹੀ ਤੇ ਮੈਨੂੰ ਤਿੰਨ ਮਹੀਨੇ ਪਹਿਲਾਂ ਫੋਨ ਕਰਦਾ ਮੈਂ ਆਜ ਆਹ ਕੰਮ ਟਰਾਲਾ ਚਲੌਣ ਡਿਆ ਪਿਆ ਮੈਂ ਟਰਾਲਾ ਹੀ ਚਲਾਉਣਾ ਤੇ ਮੈਂ ਤੈਨੂੰ ਉੱਥੇ ਰੱਖਣਾ ਮੇਰ ਨਾਲ ਤੂੰ ਇੱਕ ਦਿਨ ਪਹਿਲਾਂ ਤਿਆਰੀ ਕਰਨ ਦਿਆ ਇੱਕ ਦਿਨ ਪਹਿਲਾਂ ਚ ਥੋੜਨਾ ਮੈਂ ਮਨ ਜਾਗੀ ਕਿ ਮੈਂ ਤੇ ਨਾ ਇੱਕਦਮ ਰਾਜਸਥਾਨ ਚਲ ਜਾਂ ਮੈਂ ਵੀ ਜੋਬ ਕਰਦੀ ਮੈਂ ਇੱਕਦਮ ਆਪਣੀ ਜੋਬ ਥੋੜਨਾ ਛੱਡ ਕੇ ਚਲ ਜਾਂਗੀ ਕੀ ਲੱਗਦਾ ਏ ਤੇ ਜ਼ਿੰਦਗੀ ਬਰਬਾਦ ਹੋ ਗਈ ਹਾਂਜੀ ਹੁਣ ਹਾਂਜੀ ਮੈਨੂੰ ਹੁਣ ਲੱਗਦਾ ਪਿਆ ਕਿ ਹਾਂ ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰ ਦੇਣੀ ਬਹੁਤ ਵਧੀਆ ਹੋਇਆ ਕਿ ਆਪ ਹੀ ਨਹੀਂ ਆਇਆ ਉੱਥੇ ਕੀ ਮੰਗ ਕਰਦੇ ਹੋ ਖਿਲਾਫ ਮੈਂ ਇਹੀ ਮੰਗ ਕਰਦੀ ਆ ਕਿ ਇਹਨੂੰ ਇਹਦੀ ਭੰਦੀ ਸਜ਼ਾ ਦਿੱਤੀ ਜਾਵੇ ਪਰ ਇਸਾ ਉਹਨੇ ਕੱਲ ਐਤਵਾਰ ਵਾਲੇ ਦਿਨ ਨਾ ਕੋ ਕਚੈਰੀ ਲੱਗੀ ਨਾ ਕੋ ਥਾਣਾ ਖੋਲਦਾ ਤੁਹਾਨੂੰ ਕਿਉਂ ਬੁਲਾਇਆ ਉਹਨੇ ਵਿਆਹ ਵਾਸਤੇ ਇਹਨੇ ਮੈਨੂੰ ਪਤਾ ਅਸੀਂ 21 ਤਰੀਕ ਰੱਖੀ ਸੀ ਇਹਨਾਂ ਨੇ 21 ਤਰੀਕ ਤੋਂ 30 ਤਰੀਕ ਰੱਖੀ ਸਭ ਨੇ ਰਲ ਕੇ ਇਹਨਾਂ ਨੂੰ ਪਤਾ ਸੀ ਕਿ 30 ਤਰੀਕ ਨੂੰ ਐਤਵਾਰ ਹੁੰਦਾ ਤੇ ਐਤਵਾਰ ਕੋਈ ਕੁਝ ਵੀ ਨਹੀਂ ਹੋ ਸਕਦਾ ਕੁੜੀ ਮੁਰਜੂਗੀ ਤੇ ਹਾਂ ਉਹੀ ਗੱਲ ਹੋਈ ਕਿ ਮੈਂ ਮੁੜ ਕੇ ਆਈ ਮੇਰੇ ਹੁਣ ਪੂਰੇ ਮਹੱਲੇ 'ਚ ਬੇਇੱਜ਼ਤੀ ਵੀ ਹੋ ਗਈ ਸਭ ਕੁਝ ਹੋ ਗਿਆ ਹੁਣ ਮੈਂ ਇਹੀ ਮੰਗ ਕਰਦੀ ਆ ਕਿ ਇਹਨੂੰ ਇਹਦੀ ਬੰਦੀ ਸਜ਼ਾ ਦਿੱਤੀ ਜਾਵੇ ਹਾਂ ਜੀ ਰਿਸ਼ਤੇਦਾਰ ਵੀ ਆਏ ਹਾਂਜੀ ਰਿਸ਼ਤੇਦਾਰ ਸਾਰੇ ਗਏ ਅੱਜ ਵਿਆਹ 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 ਹੋ ਰਿਹਾ ਹੈ ਹਾਂਜੀ ਤਿਆਰੀ ਗਈ ਵਿਆਹ ਲਈ ਸਾਰੀ ਤਿਆਰੀ ਕੀਤੀ ਸਾਰੇ ਕੱਪੜੇ ਬਣਾਏ ਮੈਂ ਆਪਣੀ ਪੈਕਿੰਗ ਵੀ ਕੀਤੀ ਸਭ ਕੁਝ ਕੀਤਾ ਹੋਇਆ ਆ ਸਾਰੇ ਸਾਹਰੇ ਸਾਹਮਣੇ ਦੇਖ ਸਕਦੇ ਜੀ ਤੁਸੀਂ ਕੋੜਾ ਨਹੀਂ ਹੈਗੇ ਤੁਹਾਡੇ ਉਹਦੇ ਨਾਲ ਹਾਂਜੀ ਲੱਗਦਾ ਡੀਏ ਦੇ ਰਮਾਨ ਜਿਹੜੇ ਨੇ ਸਾਰੇ ਸਤਰਾ ਚੂਰ ਹੋ ਗਏ ਨੇ ਹਾਂਜੀ ਉਹ ਤਾਂ ਹੁਣ ਹੋ ਹੀ ਗਏ ਚੱਕਣਾ ਚੂਟਾ ਅੱਡਸਾ ਅੱਛਾ ਜੀ ਤੋਂ ਬਾਅਦ ਤੁਸੀਂ ਅੱਜ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾਇਆ ਸੀਗਾ ਕੀ ਗੱਲ ਕਰਕੇ ਹੋ ਕੀ ਕਹਿ ਗਏ ਉਹ ਕੁਛ ਨਹੀਂ ਕਹਿ ਗਏ ਕੋਈ ਆਇਆ ਹੀ ਨਹੀਂ ਨਹੀਂ ਮੇਰੇ ਚਾਚਾ ਜੀ ਥੋੜੀ ਜਿਣੀ ਹੁਣ ਉਹ ਕੋਈ ਕੋਈ ਕੁਛ ਨਹੀਂ ਗੱਲ ਕਰਕੇ ਗਏ ਅੰਦਰੋਂ ਹੀ ਨਹੀਂ ਨਿਕਲੇ ਉਹਦੇ ਵਿੱਚ ਕੌਣ ਕੌਣ ਗਏ ਉਦੇ ਮਮਾ ਸੀ ਉਹਦੀ ਵੱਡੀ ਸਿਸਟਰ ਹੀ ਉਹਦੀ ਛੋਟੀ ਸਿਸਟਰ ਹੀ ਉਹਦੀ ਮਾਮਾ ਜੀ ਮਾਮੀ ਉਹਦੇ ਮਮਾ ਪਾਪਾ ਸਾਰੇ ਜਾਣੇ ਸੀ ਪੁੱਛਣਾ ਹੀ ਢਲਾ ਕੇ ਉਹਨਾਂ ਨੂੰ ਉਹ ਬਾਹਰ ਹੀ ਨਿਕਲੇ ਉਹਨਾਂ ਨੂੰ ਬਾਹਰ ਹੀ ਨਿਕਲਣ ਦਿੱਤਾ ਹਾਂ ਜੀ ਉਹ ਮੁੰਡੇ ਨੂੰ ਬੇਦਖਲ ਕੀਤਾ ਹਾਂਜੀ ਉਹ ਇਹੀ ਕਹਿੰਦੇ ਅਸੀਂ ਬੇਦਖਲ ਕੀਤਾ ਬੇਦਖਲ ਨਹੀਂ ਕੀਤਾ ਮੁੰਡਾ ਉਹਨਾਂ ਦੇ ਘਰ ਚ ਹੀ ਰਹਿੰਦਾ ਡਰਾਮੇ ਕਰਦੇ ਅਸੀਂ ਰੋਜ਼ ਹੀ ਦੁਕਾਨ ਤੋਂ ਲੰਘਦੇ ਹੁੰਦੇ ਜਾਂਦੇ ਵੀਨੇ ਇਹ ਡਰਾਮੇ ਕਰ ਹੁਣ ਵੀ ਅਸੀਂ ਵੇਖ ਕੇ ਆਏ ਦੁਕਾਨ ਤੇ ਬੈਠਾ ਸੀ ਮੁੰਡਾ ਹਾਂਜੀ ਮਾਰੇ ਨਾਲ ਵੀ ਮੁੰਡਾ بس ਕਾਹਨੇ ਮੁੰਡਾ ਕੀ ਗੱਲ ਬਾਤ ਆਈ ਹੈ ਇੱਕ ਗੁਰਜੀਤ ਸਿੰਘ ਸੁਤਾਨੀ ਨੰਦਾ ਇਹਨੇ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਤੇ ਅੱਜ ਵਿਆਹ ਦੀ ਤਰੀਕ ਇਹ ਕੀ ਕਰਦਾ ਇਹ ਬਰਥਡੇ ਮਨਾਉਂਦੇ ਆ ਆਪਣਾ ਇਹ ਫੋਟੋ ਵਾ ਕਿਚਨ ਰੀਨਾ ਕਿਚਨ ਨਹੀਂ ਕਿ ਤੋ ਕਿ ਤੋ ਆਹ ਕਲੀਅਰ ਆਉਂਦਾ ਆ ਚੂਹਿਆ ਪਾ ਲੀਨ ਗਈ। ਵੀ ਆਦੀ ਪੂਰੀ ਤਿਆਰੀ ਸੀ। ਰਸਤੇ ਦਾ ਭੈ ਭਰਾਏ ਸੀ ਪੂਰੇ। ਹਾਂਜੀ ਸਾਰੇ ਗਏ। ਮੇਰੀ ਮਾਸੀ ਵੀ ਗਈ। ਫਿਰ ਬੈਦਰ ਨੇ ਮੁੜ ਕੇ ਆਏ ਤਾਂ ਹੀ ਰੋਲਾ ਕਲੀਚ ਪਾਇਆ। ਉਹ ਤਾਂ ਇਹ ਕੁਝ ਨਹੀਂ ਜਾਂਦੇ ਨੂੰ। ਉੱਥੇ ਕੋਈ ਵੀ ਨਹੀਂ। ਫਿਰ ਫੋਨ ਲਾਇਆ ਬਾਪ ਪੁੱਛੇ ਪਜਾਈਂਦੇ। ਜੇ ਦਿਨ ਪੁੱਛਿਆ ਸੀ ਉਹ ਕਹਿੰਦਾ ਮੈਂ ਕੱਲ ਨਹੀਂ ਆਇਆ। ਬਾਪ ਕਹਿੰਦਾ ਬਾਹਰ ਮੇਰੇ ਜੀਜਾ ਜੀ ਵੀ ਗਏ। ਉਹਨਾਂ ਨੇ ਵੀ ਗੱਲ ਕੀਤੀ ਉਹ ਕਹਿੰਦੇ ਅਸੀਂ ਬਾਹਰ। ਤੇ ਮੈਂ ਕਿਹਾ ਅਸੀਂ ਅੰਦਰ ਆ ਤੂੰ ਅੰਦਰ ਆ ਜੋ ਇਕੱਠੇ ਜਾਣੇ ਗੁਰਦਾਰੇ। ਤੇ ਉਹ ਆਏ ਨਹੀਂ। ਤੇ ਪਹੁੰਚੇ ਹੀ ਨਹੀਂ ਉੱਥੇ। ਕਿਉਂ ਕਿਉਂ ਕੀਤਾ ਮੁੰਡੇ ਰਾਣੇ ਦਾ ਉਹਨੇ ਮੈਨਾਂ ਪਸਾ ਨਹੀਂ ਕਿਉਂ ਕੀਤਾ ਏਦਾਂ ਉਹਦੀ ਭੈਣ ਭਰਾ ਹੀ ਨਹੀਂ ਮੰਨੇ ਮੈਂ ਰਿਸ਼ਤਾ ਵੀ ਭੇਜਿਆ ਸੀ ਉਹਦੇ ਘਰ ਮੈਂ ਪਾਸਟਰ ਜੀ ਦੇ ਹੱਥ ਸੇ ਰਿਸ਼ਤਾ ਕਿਹੜਾ ਪਾਸਟਰ ਆਏ ਸਾਹਮਣੇ ਗੁਰਪ੍ਰੀਤ ਸਿੰਘ ਪਾਸਟਰ ਕਿਹਦਾ ਹਿੱਦਾ ਹਾਂਜੀ ਚਾਚਾ ਚ ਕੋਣ ਹੁੰਦਾ ਏ ਉਹ ਸਾਰੀ ਕਰਨੀ ਹੁੰਦੀ ਸੀ ਤੁਸੀਂ ਉੱਥੇ ਜਾਂਦੇ ਹੋ ਹਾਂਜੀ ਮੇਰਾ ਸਾਡਾ ਇੱਥੇ ਚਾਚਾ ਜੀ ਹੁੰਦੀ ਸੀ ਉਦੋਂ ਕੰਮ ਦੀ ਜਾ ਸਿੱਖਦਾ ਸੀ ਉਹ ਜਿਹੜਾ ਉਸ ਕੋਲੇ ਮਰ ਪਟੇਰ ਦਾ ਹਿਉ ਪਿੱਛੇ ਆਂਦਾ ਸੀ ਹਾਂਜੀ ਉਹਦਾ ਮੇਰੇ ਐਗਜ਼ਾਮ ਹੁੰਦੀ ਕੀ ਲੱਗਦਾ ਨਹੀਂ ਕਿ ਤੇ ਸਵਾ ਖਾਦੀ ਅਸੀਂ ਜਨਮ ਦੀਆਂ ਸੱਸ ਸੱਸ ਜਨਮਾਂ ਦੀਆਂ ਹਾਂਜੀ ਪ੍ਰੋਮਿਸ ਕੀਤੇ ਸੀ ਮੈਨਾਂ ਕਿ ਮੈਂ ਤਿੰਨਾ ਹੀ ਵਿਆਹ ਕਰਾਉਣਾ ਹਮ ਬਸ ਉਹ ਪ੍ਰੋਮਿਸਾਂ ਤੋਂ ਮੁੱਕਰ ਗਿਆ ਪਹਿਲਾਂ ਮੈਨੂੰ ਕਹਿੰਦਾ ਸਾਰੀ ਬਾਜੀ ਤੇ ਇੱਕ ਵਾਰ ਸਾਰੀ ਸਾਰੀ ਤੂੰ ਚੱਲ ਆ ਜਾ ਬੜੂ ਕੋਲੇ ਨਾ ਤੂੰ ਹੀ ਵਿਆਹ ਦੇ ਚੱਲ ਤੂੰ ਵੀ ਜਾ ਤੂੰ ਵੀ ਸਵਾ ਤੋਂ ਵੱਡੀ ਹਮ ਕਿੰਨੇ ਕੰਮਾਂ ਦਾ ਅਰੇਂਜਮੈਂਟ ਵੀ ਛਾਪ ਵਾਲੀ ਰੋਟ ਬਣੀ ਦਾ ਸਾਡੇ ਵੱਲ ਤੇ ਆ ਗਿਆ ਮੈਂ ਉਹਨਾਂ ਨੂੰ ਕਹਾਈ ਕਿ ਜਿਹੜੇ ਉਸ ਦਿਨ ਆਏ ਸੀ ਨਾਲ ਸਾਈਨ ਕਰਕੇ ਗਏ ਤੇਰੀ ਗਰੰਟੀ ਲੈ ਕੇ ਗਏ ਉਹਨਾਂ ਨੂੰ ਨਾਲ ਹੀ ਲੈ ਕੇ ਆ ਆਂਦੇ ਵੀ ਵਿਆਹ ਦੀ ਤਰੀਕ ਦੇ ਸਹਾਰਾ ਪਹਿਲਾਂ ਕੁੜੀ ਕੋ ਕਰਵਾ ਲੈ ਮੇਰੇ ਕੋਲ ਇਹ ਪ੍ਰਾਕ ਮੈਨੂੰ ਪੜਨ ਨਾ ਵੀ ਦਿੱਤਾ ਭਰਾ ਪੜਨ ਲੱਗਾ ਉਹਨਾਂ ਨੂੰ ਨਹੀਂ ਪੜਨ ਦਿੱਤਾ ਫਿਰ ਕਿਉਂ ਸਾਈਨ ਕੀਤਾ ਮੈਨੂੰ ਪੜਨ ਨਹੀਂ ਦਿੱਤਾ ਉਹ ਨਹੀਂ ਮੇਰੇ ਬਾਜੀ ਨੂੰ ਦੇਣਾ ਹੈਗਾ ਜਿਹੜਾ ਜਿਹਾ ਵਿਆਹ ਸੀ ਉਹ ਕੀ ਲੱਗਦੀ ਲੜਕੀ ਤੁਹਾਡੀ ਉਹ ਮੇਰੀ ਲਟਕੀ ਮੇਰੀ ਬੇਟੀ ਲੱਗਦੀ ਹੈ ਹਾਂਜੀ ਚਲ ਕੀ ਗੱਲਬਾਤ ਹੋਈ ਜਾਂਦਾ ਅੱਜ ਗੱਲਬਾਤ ਹੋਈ ਉਹਨਾਂ ਤਰੀਕ ਰੱਖੀਗੀ ਤੇ ਆਂਦੇ ਹੀ ਭੀ ਅੱਜ ਵਿਆਹ ਵਾ ਤੇ ਵਿਆਹ ਦੀ ਤਿਆਰੀ ਕਰਕੇ ਗਏ ਹਾਂ ਤੇ ਉਹਨਾਂ ਨੇ ਵਿਆਹ ਤਾਂ ਉੱਥੇ ਕੋਈ ਹੈਗਾ ਨਹੀਂ ਤਾਂ ਆਪਾਂ ਵਾਪਸ ਆ ਗਏ ਹੂੰ ਹਾਂਜੀ ਤੇ ਮੈਨੂੰ ਅੱਜ ਗੁੱਸਾ ਚੜਿਆ ਮੈਂ ਅਖਾ ਜਿਹਨਾਂ ਨੂੰ ਨਾ ਚਰਚਾ ਚ ਆਇਆ ਉਹਨਾਂ ਦਾ ਟੱਬਰ ਅੱਜ ਜਾ ਕੇ ਘੇਰਨਾ ਵਾਂਗਾ ਤੇ ਅਹੀਂ ਫੇ ਘੇਰਿਆ ਉਹਨਾਂ ਨੂੰ ਅਸੀਂ ਅੱਖਾਂ ਹੀ ਬੂਵਾ ਨੀ ਕਾ ਖੋਲਣਾ ਸੀ ਅੱਜ ਇਹਨਾਂ ਨੂੰ ਕਸੇਟਣਾ ਵਾਂਗਾ ਇਹਨਾਂ ਸਾਡੀ ਬੇਇੱਜ਼ਤੀ ਕੀਤੀ ਸਾਨੂੰ ਕੀ ਕਹਿਣਗੇ ਵੀ ਤੁਸੀਂ ਵਿਆਹ ਕਰਨ ਗਏ ਤਾਂ ਅੱਜ ਖਾਲੀ ਮੁੜ ਕੇ ਆਏ ਸਾਡੀ ਬੇਇੱਜ਼ਤੀ ਮਹਿਸੂਸ ਹੋਈ ਆਗੀ ਤੇ ਅਸੀਂ ਫਿਰ ਤਾਂ ਕਰਕੇ ਉਹਨਾਂ ਨੂੰ ਫੜਿਆ ਨਹੀਂ ਤੇ ਅਸੀਂ ਇਹੋ ਆਨੇ ਹੁੰਦੇ ਹਾਂ ਸਾਡੀ ਮੱਲੇ ਦੇ ਵਿੱਚ ਬੇਇੱਜ਼ਤੀ ਨਾ ਹੋਵੇ ਤਾਂ ਨਾ ਕੇ ਇਹਨੂੰ ਪਤਾ ਲੱਗਿਆ ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨਾ ਚੱਲ ਸਾਡੀ ਧੀ ਮੰਨ ਗਈ ਆਗੀ ਤੇ ਅਸੀਂ ਚਲੋ ਜਿੱਦਾਂ ਵੀ ਲੋਕੀ ਕਰਦੇ ਆਂ ਵਿਆਹ ਦਿੰਦੇ ਆਗੇ ਜੇ ਨਾਮ ਦਾ ਗੱਲ ਕੀ ਹੈ ਬਰਾਵਾ ਦਾ ਹਾਂਜੀ ਬਰਾਵਾ ਲੈ ਕੇ ਕਿਉਂ ਨਹੀਂ ਆਇਆ ਬਰਾਵਾ ਤਾਂ ਲੈ ਕੇ ਪਤਾ ਨਹੀਂ ਉਹ ਕਿਉਂ ਨਹੀਂ ਆਇਆ ਤੁਹਾਨੂੰ ਪੁੱਛਣੇ ਕਰਦੇ ਫੋਨ ਆਇਆ ਕਰਦੇ ਫੋਨ ਲਾਇਆ ਕਹਿੰਦੇ ਸੀ ਬੇਦਖਲ ਕੀਤਾ ਸੀ ਨਹੀਂ ਗਾਇਉਣਾ ਤੇ ਮੁੰਡਾ ਤਾਂ ਹੀ ਮੈਂ ਕੱਲਾ ਆਉਣਾ ਕਿੰਨੀ ਦੇਰ ਤੋਂ ਰਿਲੇਸ਼ਨ 'ਚ ਰਿਹਾ ਹੈ ਕਿੱਥੇ-ਕਿੱਥੇ ਤੁਹਾਡੀ ਕੁੜੀ ਨੂੰ ਮਰਦਾ ਰਿਹਾ ਹੈ ਹਾਂਜੀ ਸਰ ਜੀ ਪਤਾ ਨਹੀਂਗਾ ਇਹ ਮਤਲਬ ਵੀ ਬੁਟੀਕ ਤੇ ਜਾਂਦੀ ਰਹੀ ਬੁਟੀਕ ਤੋਂ ਉੱਥੋਂ ਜਾਂਦੇ ਰਹੇ ਅਗੇ ਸਾਨੂੰ ਨਹੀਂ ਪਤਾ ਹਾਂ ਤੇ ਉਹ ਆਂਦੀ ਨਹੀਂ ਮੇਰੀ ਕਿਹੇ ਨਾਮ ਨੀ ਮੈਂ ਸਹੀ ਸਲਾਮ ਤੇ ਮਮੀ ਮੈਨੂੰ ਕੋਈ ਇਹ ਕਹਿੰਨ ਉਹ ਜੇ ਮੈਂ ਪਤਾ ਤੇਰੀ ਕਿਹਨੇ ਗੱਲ ਬਾਤ ਆ ਸਾਨੂੰ ਦੱਸ ਦੇ ਕੋਈ ਗੱਲ ਨਹੀਂ ਜੇ ਤੂੰ ਆਦ ਨਹੀਂ ਮੈਂ ਵਿਆਹ ਨਹੀਂ ਕਰਾਉਣਾ ਅਸੀਂ ਜਦੋਂ ਮੰਗਣੀ ਕਰਨੀ ਆ ਆਖਣਾ ਹੀ ਮੁੰਡਾ ਵੇਖਣ ਲੱਗੇ ਇਹਨੇ ਕਹਿਣਾ ਮੇਰੀ ਮੰਗਣੀ ਨਾ ਕਰੋ ਵੀ ਕਿ ਮਮੀ ਮੈਂ ਨਹੀਂ ਕਰਾਉਣਾ ਵੀ ਮੈਂ ਨਹੀਂ ਕਰ ਆਇਆ ਕੋਈ ਚੱਕਰ ਕੀ ਜੇ ਕੋਈ ਮੁੰਡੇ ਤੈਨੂੰ ਵੀ ਪਸੰਦ ਹੈ ਤੂੰ ਦੱਸ ਸਾਨੂੰ ਅਸੀਂ ਉਹਦਣਾ ਕਰ ਲਾਂਗੇ ਇਹ ਤਾਂ ਵੀ ਨਹੀਂ ਅਨੁਦਾਸਦੀ ਹੁੰਦੀ ਰਕੇ ਲਾ ਬੜਾ ਅੱਜ ਉਹ ਘਰ ਗੀ ਹਾਂਜੀ ਉਹ ਮੜਕੇ ਨਾ ਬੁੱਢਾ ਮੁੰਡਾ ਜਿਹੜਾ ਨਾ ਵੀ ਬੇਟਾ ਮੇਰਾ ਤੇ ਇਹ ਕਿਤੇ ਨਾ ਉਹਦੀ ਚਰਚ ਦੀ ਕੋਈ ਮੀਟਿੰਗ ਕਿ ਪਤਾ ਸੋਪਾ ਯਾਤਰਾ ਕੋਤੇ ਗਿਆ ਤੇ ਇਹ ਬੇਟੀ ਦਾ ਫੋਨ ਹੀ ਤੇ ਇਹ ਬੇਟੀ ਦੇ ਫੋਨ ਤੇ ਨਾ ਉਹਦਾ ਫੋਨ ਆਈ ਜਾਂਦਾ ਸੀ ਮੁੰਡੇ ਦਾ ਤੇ ਇਹ ਮੁੰਡਾ ਜਿਹੜਾ ਨਾ ਇਹਨੇ ਨਾ ਉਹਦਾ ਫੋਨ ਭਰਾ ਕੋਲੇ ਇਹ ਮੁੰਡਾ ਭਰਾ ਕੋਲ ਫੋਨ ਵੀ ਮਤਲ ਕਰਕੇ ਤੇ ਇਹਨੇ ਪਾਸਟਰ ਨੂੰ ਵਿਖਾਤਾ ਜੀ ਅੱਜ ਜੀ ਪਾਜੀ ਪਤਾ ਨਹੀਂ ਕੀ ਗੱਲ ਆ ਗੋਪੀ ਦਾ ਫੋਨ ਵਾਰ-ਵਾਰ ਕਿਉਂ ਆਉਂਦਾ ਅੱਜ ਮੇਰੀ ਭੈਣ ਕਾ ਫੋਨ ਨਹੀਂ ਆਇਆ ਕਿਉਂ ਉਹਨਾਂ ਨੇ ਮੁੜ ਕੇ ਫੋਨ ਦੇ ਵਿੱਚੋਂ ਵੇਖਿਆ ਤੇ ਉਹ ਕਹਿੰਦੇ ਵੀ ਇਹ ਕਿਉਂ ਕਰਦਾ ਮੁੜ ਕੇ ਉਹਨੇ ਕੁੜੀ ਨੂੰ ਵੀ ਬੁਲਾਇਆ ਵੀ ਕਿਹੜੀ ਗਲਤ ਉਹਨ ਤੇ ਇਤਲੇ ਨੂੰ ਕਿਉਂ ਫੋਨ ਕਰਦਾ ਤੂੰ ਉਹਨੂੰ ਕਿਉਂ ਕਰਦੀ ਇਹ ਆਂਦੀ ਵੀ ਮੇਰੀ ਵੀ ਗੱਲ ਬਾਤ ਹੈਗੀ ਤੋ ਵੰਦਾ ਮੇਰੀ ਵੀ ਕਿ ਲਗਾਤਾ ਨਹੀਂ ਗੂਗਲ ਜਾ ਕੇ ਤਾਂ ਨਹੀਂ ਇਹ ਕੰਮ ਕਰਦੇ ਸੋਭਾ ਦੇਂਦੇ ਹਾਂ ਸੋਭਾ ਦੇਂਦੇ ਨਾ ਇਹਨੂੰ ਚਾਹੀਦੇ ਨੇ ਉਹਨੂੰ ਹੀ ਚਾਹੀਦੇ ਤੇ ਪਰ ਰੱਬ ਨੇ ਕੀ ਪਤਾ ਇਹਨਾਂ ਦਾ ਕਿ ਕਿਹੜੀ ਯੋਜਨਾ ਦੇ ਵਿੱਚ ਇਹਨਾਂ ਨੂੰ ਪਿਕ ਕਰਦਾ ਆ ਤਾਂ ਨਹੀਂ ਤੇ ਕਿਵਤਾ ਕਿੰਨਾ ਕ ਚਿਹਰੇ ਨਾਲ ਚੱਲਦੀ ਰਹਿਣਾ ਹਾਨੂੰ ਇੰਨੀ ਤੰਗੀ ਦਿੱਤੀ ਜਿਹੜੀ ਕਮੇਟੀ ਪਾਉਣੀ ਨਹੀਂ ਆ ਵੀ ਹੁਣ ਵੀ ਲੱਖ ਦੀ ਕਮੇਟੀ ਪਾਈ ਇਨੇ ਮੁੰਡੇ ਨੇ ਖਰਾਬ ਕਰਵਾਈ ਤੇਰੀ ਮਾਂ ਨੇ ਤੇਰਾ ਵਿਆਹ ਕਰ ਦੇਣਾ ਈਓ ਤੇਰੀ ਆ ਕਰ ਦੇਣਾ ਤੂੰ ਕਮੇਟੀ ਖਰਾਬ ਕਰ ਦੇ ਤੂੰ ਘਰ ਤੇ ਲਾ ਦੇ ਤੇਰੀ ਮੰਮੀ ਨੇ ਤੇਰਾ ਹੋਰ ਕਿਤੇ ਵਿਆਹ ਕਰ ਦੇਣਾ ਮੈਂ ਤੇਰਾ ਨਾ ਵਿਆਹ ਕਰਾਂ ਜਿਹੜੀ ਐ ਕਮੇਟੀ ਚੁੱਕਣੀ ਉਹ ਬਰਬਾਦ ਕਰ ਰਹੀ ਜਿਹੜੀ ਕਮੇਟੀ ਚ ਉਹ ਬਰਬਾਦ ਕਰਾ ਕਦੀ ਕੁੜੀ ਨੇ ਕਿਤੇ ਵਰਤਦੇ ਨਹੀਂ ਕਦੀ ਕਿ ਹਾ ਨੂੰ ਪੈਸਾ ਮਤਲਬ ਜੋੜ ਨ ਦੇਂਦਾ ਅੱਜ ਘਟਦਾ ਕਿੰਨਾ ਸਾਲ ਡਾ ਗਿਆ ਹਾਂਜੀ ਘਟਦਾ ਸਾਲ ਅੱਜ ਆਡਾ ਵੀ ਸਾਡਾ ਅੱਜ ਵੀ ਬਥੇਰਾ ਹੋ ਗਿਆ ਵਗਾ ਪਾਈ ਮੁੰਦਰੀਆਂ ਤੋਂ ਕਪੜਾ ਲੀੜਾ ਬਣਾਇਆ ਮੁੰਦਰੀਆਂ ਤੁਹਾਡੇ ਕੋ ਪੈਸੇ ਨਹੀਂ ਹੈ ਗਏ ਪੈਰ ਤੇ ਪੈਸੇ ਕਢਾਏ ਕੋਈ ਵੀ ਅਜੀਫੜ ਵੀ ਚਲੋ ਕੋਈ ਨਹੀਂ ਜੇ ਉਹ ਕੋਡ ਮਰਜ ਤੇ ਨਾ ਵੀ ਮੁੰਡਾ ਮੰਨੂਗਾ ਅਸੀਂ ਆਪਣੇ ਕੋਲੋਂ ਕਰ ਦਾਂਗੇ ਤਾਂ ਕੱਲ ਨੂੰ ਸਾਡੀ ਕੁੜੀ 30 ਨੂੰ ਸੱਡੇ ਨਾ ਧੋਖਾ ਨਾ ਦੇਵੇ ਹੁਣ ਕੀ ਮੰਗ ਕਰਦੇ ਆਂ ਅਈ ਹੁਣ ਇਹੋ ਮੰਗਾ ਨੇ ਪਿਆੜੀ ਕੁੜੀ ਨਾਲ ਵਿਆਹ ਕਰਾਉਣਾ ਨੀਗਾ ਹੁਣ ਇਹਨੂੰ ਸਜਾ ਹੋਣੀ ਚਾਹੀਦੀ ਬਸ ਹੂੰ ਠੀਕ ਹੁਣ ਦਰਖਾਸਤ ਦੇਵਾਂਗੇ ਪੁਲਿਸ ਨੂੰ ਹਾਂਜੀ ਦੇਵਾਂਗੇ ਦਰਖਾਸਤ ਨਸਕਾਲ ਹੋ ਗਿਆ ਸਰ ਕੀ ਤਲਾਹ ਮਿਲੀ ਸੀ ਤੁਹਾਨੂੰ ਤਲਾਹ ਸਾਨੂੰ 112 ਤੋਂ ਮਿਲੀ ਸੀ ਇਹ ਇਥੇ ਕੋਈ ਵਿਆਹਬੂ ਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ 112 ਤੋਂ ਅਸੀਂ ਆਏ ਆ ਇਥੇ ਆ ਕੇ ਅਸੀਂ ਪਤਾ ਕੀਤਾ ਇਹ ਕੁੜੀ ਨੇ ਚੂੜਾ ਪਾਇਆ ਹੋਇਆ ਸੀ ਠੀਕ ਆ ਤਿਆਰ ਬਿਆ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਿਆ ਉੱਥੇ ਤੇ ਅਸੀਂ ਹੁਣ ਆਏ ਆ 112 ਤੇ ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਔਮਨ ਸੈਲ ਤੇ ਚੱਲ ਰਹੀ ਆ ਬਾਕੀ ਡੀਲ ਉਹ ਹੀ ਕਰਨਗੇ ਪਿੱਛੇ ਹੋ ਜਾਓ ਕੀ ਤੁਹਾਡੇ ਵੱਲੋਂ ਵੀ ਗੱਲ ਕੀਤੀ ਆ ਸਾਡੇ ਵੱਲੋਂ ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ ਹੁਣ ਉਹ ਆਪਣੇ ਉਹ ਮੈਨੂੰ ਸੈਲ ਦੇ ਇੰਚਾਰਜ ਜਿਹੜੇ ਨੇ ਲੇਡੀਜ਼ ਲੱਗੇ ਉਹੋ ਦੇਖਣਗੇ ਤੁਹਾਨੂੰ ਕੀ ਦੱਸਿਆ ਕੁੜੀ ਨੇ ਆਪਣੇ ਕੋਲ ਹਾਂ ਹੁਣ ਤੇ ਇਹੋ ਕੋਈ ਦੱਸਿਆ ਵੀ ਮੈਂ ਹੁਣ ਮੈਰਿਜ ਨਹੀਂ ਕਰਾਉਣਾ ਚਾਹੁੰਦੀ ਪਹਿਲਾਂ ਮੈਂ ਕਰਾਉਣਾ ਚਾਹੁੰਦੀ 6 ਸਾਲ ਤੋਂ ਮੈਂ ਫਿਜ਼ੀਕਲ ਰਿਲੇਸ਼ਨ ਹੀ ਜਾਨਣਾ ਠੀਕ ਹੈ ਨਾ ਕੀ ਦੱਸਿਆ ਨੇ ਵਿਆਹ ਦਾ ਟਾਈਮ ਸੀ ਗਿਆ ਨਾ ਹਾਂ ਦੱਸਿਆ ਅਜ ਵਿਆਹ ਦਾ ਟਾਈਮ ਹੀ ਨਹੀਂ ਪਹੁੰਚਿਆ ਲੜਕਾ ਨਹੀਂ ਪਹੁੰਚਿਆ ਹੁਣ ਜੋ ਕਿ ਬੰਦੀ ਕਾਰਵਾਈ ਹੈ ਕਹਿੰਦੇ ਕਰਦੇ ਤੁਹਾਡੀ ਗੱਲ ਹੋਈ ਕਿ ਪਰਿਵਾਰ ਦੂਜੇ ਪਰਿਵਾਰ ਆ ਮੁੰਡਿਆਂ ਦੀ ਨਹੀਂ ਸਾਡੀ ਨਹੀਂ ਉਹਨਾਂ ਦੀ ਕੋਈ ਗੱਲ ਨਹੀਂ ਇਹ ਤਾਂ ਬੜਾ ਖਦਸਾ ਨਾ ਫਰਮ ਤੇ ਨੋਟ ਪਿਆ ਗਿਆ ਨਾ ਨਾ ਹਾਲ ਤਾਂ ਨਾਉ ਚ ਲਿਆਤਾ ਨਾ ਰੀਡਰ ਸਾਹਿਬ ਦੇ ਨਾਉ ਚ ਲਿਆਤਾ ਸੀ ਐਸ ਐਚਓ ਦੇ ਨਾਉ ਚ ਲਿਆਤਾ ਠੀਕ ਹੈ ਇਹ ਉਹ ਵੂਮਨ ਸਲ ਦਾ ਮਸਲਾ ਉਹ ਉਹੀ ਕਰਨਗੇ ਹਾਲੇ ਅਸੀਂ ਮੌਕੇ ਤੇ ਆਉਣਾ ਹੀ ਅਸੀਂ ਮੌਕੇ ਤੇ ਕਰਕੇ ਵੀਟ ਕਰ ਲਈਏ ਅਲੱਦਾ ਕੁੜੀ ਨਾਲ ਮਿਲੂਗਾ ਮਿਲਣਾ ਚਾਹੀਦਾ ਮਿਲੂਗਾ ਜਰੂਰ ਮਿਲੂਗਾ ਨਾਲ ਹੀ ਕਦੀ ਗੱਲ